ਵਾਹਿਗੁਰੂ ਸਾਹਿਬ ਜੀ।
ਜਗ੍ਹਾ ਤੇ ਪਹੁੰਚਣਾ ਜਿੱਥੇ ਬੈਠਾ ਤੂੰ ਸੁੱਤਾ ਪਿਆ ਵਾ। ਫੇਰ ਸੋਚੇਗਾ ਮੈਂ ਕਿਉਂ ਨਾ ਮੰਗੀ ਬੰਦਗੀ, ਕਿਉਂ ਨਾ ਪ੍ਰਮਾਤਮਾ ਦੀ ਵੀ ਬੰਦਗੀ ਮੰਗੀ, ਜੋ ਹਰ ਕੋਈ ਕਹਿੰਦਾ, ਵੇਦ ਸ਼ਾਸਤਰ ਕਹਿੰਦੇ ਆ, ਸੰਤ ਮਹਾਤਮਾ ਕਹਿੰਦੇ ਆ, ਨਾਮ ਕਮਾ ਲੈ, ਸੇਵਾ ਸਿਮਰਨ ਕਰ ਲੈ, ਘਾਲ ਕਮਾਈ ਕਰ ਲੈ, ਮੈਂ ਉਹ ਕਿਉਂ ਨਾ ਕੀਤੀ? ਕਿ ਜਿੰਨੇ ਪੰਕਤੀ ਲਾਈ ਖੜੇ ਨੇ ਇੱਥੇ ਸਾਰੇ ਦੇ ਸਾਰੇ, ਜਿਨ੍ਹਾਂ ਕੋਲ ਹੈ ਨਹੀਂ ਉਹ ਪਰੇ ਧੁੱਕੇ ਜਾਏ ਆ, ਉਹ ਤਾਂ ਚੀਕਾਂ ਮਾਰਦੇ ਆ, ਰੋਂਦੇ ਆ, ਕੁਰਲਾਉਂਦੀਆਂ ਆਤਮਾ ਨੇ। ਕਿ ਉਹਨਾਂ ਆਤਮਾ ਨੂੰ ਤਾਂ ਭਾਈ ਆ ਦੇਖਦੇ ਆ ਸੰਸਾਰ ਵਿੱਚ ਜੀਵ ਜੰਤੂ ਦੀ ਜੂਨੀ ਚ ਪਾਈ ਜਾ ਰਹੇ ਆ, ਪਰ ਜਿਹੜੇ ਨਾਮ ਦੇ ਰਸੀਏ ਸੀ, ਭਜਨ ਬੰਦਗੀ ਵਾਲੇ ਸੀ, ਵੀ ਇਹ ਤਾਂ ਸਾਰੇ ਇਸ ਧਰਮ ਵਾਲੇ ਸੱਚ ਦੇ ਮਾਰਗ ਤੇ ਖੜੇ ਸੀ, ਅੱਜ ਇਹ ਸੱਚ ਦੇ ਨਾਲ ਹੀ ਖੜੇ ਆ, ਭਾਵ ਪਰਮਾਤਮਾ ਦੇ ਘਰ ਦੇ ਮੂਹਰੇ ਖੜੇ ਆ। ਹੁਣ ਇਹਦੇ ਵਿੱਚੋਂ ਕਿਸ ਨੂੰ ਪਰਮਾਤਮਾ ਨੇ ਆਪਣਾ ਰੂਪ ਬਣਾ ਲੈਣਾ ਕਿ ਨਹੀਂ ਬਈ, ਵੀ ਜਿਹੜੀ ਤੇਰੀ ਬੰਦਗੀ ਹੈ, ਜਿਹੜੀ ਤੇਰੀ ਤਪੱਸਿਆ, ਘਾਲ ਘਾਲਣਾ ਕਮਾਈ ਕਰਕੇ ਤੂੰ ਆਇਆ, ਇਹਦੇ ਬਦਲੇ ਦੇਣ ਨੂੰ ਕੁਝ ਵੀ ਨਹੀਂ ਹੈ। ਕਿ ਮਾਲਕ ਪਰਮਾਤਮਾ ਕਹਿੰਦਾ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਵੀ ਜਿਹੜੀ ਤੂੰ ਬੰਦਗੀ ਕੀਤੀ ਹੈ ਇਹਦੀ ਕੋਈ ਕੀਮਤ ਨਹੀਂ, ਕੋਈ ਮੁੱਲ ਨਹੀਂ ਹੈ। ਕਿ ਇਹਦੀ ਕੋਈ ਕੀਮਤ ਨਹੀਂ, ਕੋਈ ਮੁੱਲ ਨਹੀਂ ਹੈ। ਕਿ ਇੰਨਾ ਬੇਸ਼ਕੀਮਤੀ ਇਸ ਦਾ ਮੁੱਲ ਹੈ ਜੋ ਅਸੀਂ ਨਹੀਂ ਦੇ ਸਕਦੇ। ਇਸ ਕਰਕੇ ਭਾਈ ਤੂੰ ਮੇਰੀ ਜਗ੍ਹਾ ਲੈ ਲੈ, ਮੇਰਾ ਹੀ ਰੂਪ ਬਣ ਜਾ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਤੋਂ ਭਾਵ ਆ ਇਕੱਠ ਵਾਲਾ ਬਾਬਾ ਨਹੀਂ ਹੈ, ਚੋਲਿਆਂ ਵਾਲਾ ਬਾਬਾ ਨਹੀਂ ਹੈ। ਸੰਤ ਦਾ ਭਾਵ ਹੈ ਪ੍ਰਮਾਤਮਾ, ਕਿ ਰੱਬ ਬਣ ਗਿਆ ਵੀ ਉਹ। ਸੰਤ ਰਾਮ ਮੈਂ ਭੇਦ ਕਿਛ ਨਾਹੀ, ਸੰਤ ਰਾਮ ਹੈ ਇੱਕ। ਆਪਾਂ ਕਹਿ ਦਿੰਦੇ ਨਾ ਮਨੁੱਖ ਨੂੰ ਸੰਤ ਜੀ, ਸੰਤ ਜੀ, ਬ੍ਰਹਮ ਗਿਆਨੀ ਜੀ। ਜਿਵੇਂ ਰੱਬ ਨਹੀਂ ਦੀਂਹਦਾ, ਵਾਹਿਗੁਰੂ ਨਹੀਂ ਦੀਂਹਦਾ, ਸਭ ਕੁਝ ਹੈ, ਇਸ ਤਰ੍ਹਾਂ ਬ੍ਰਹਮ ਗਿਆਨੀ ਵੀ ਦਿਖਦੇ ਨਹੀਂ ਹੈ। ਸੰਤ ਮਹਾਤਮਾ ਜੋ ਹੁੰਦੇ ਆ ਨਾ, ਉਹ ਭੇਖ ਭਰਮ ਤੋਂ ਉਹ ਦੂਰ ਨੇ, ਉਹ ਭੇਖ ਨਹੀਂ ਬਣ ਕੇ ਦਿਖਾਉਂਦੇ। ਅਸਲੀ ਸਿੱਖ ਵੀ ਕਹੀਏ ਨਾ ਜੀ, ਜੋ ਅਸਲ ਸਿੱਖ ਆ, ਉਹ ਕਦੇ ਭੇਖ ਵੱਲ ਨਹੀਂ ਤੁਰਦਾ, ਉਹ ਕਦੇ ਵੀ ਸ਼ੋਅ ਆਫ ਨਹੀਂ ਕਰਦਾ, ਕਦੇ ਵਿਖਾਵਾ ਨਹੀਂ ਕਰਦਾ। ਕਿ ਬਹੁਤੇ ਸੱਜਣ ਦੇਖੇ ਆ, ਕਿ ਐਸੇ ਜੋ ਅਸੀਂ ਸੰਸਾਰਕ ਕੰਮ ਕਰਨੇ ਹੁੰਦੇ ਆ, ਉੱਥੇ ਵੀ ਚਲੋ ਸ੍ਰੀ ਸਾਹਿਬ ਤੇਰੇ ਪਾਈ ਆ ਉੱਤੇ ਦੀ, ਧਾਰਮਿਕ ਬਾਣਾ ਪਾ ਕੇ, ਚੋਲੇ ਪਾ ਕੇ ਉਹ ਕੰਮ ਕਰਦੇ ਆ, ਦਫ਼ਤਰਾਂ 'ਚ ਬਹਿੰਦੇ ਆ। ਉਹ ਭਾਈ ਇਹ ਬਸਤਰ ਨੇ ਤੇਰੇ ਗੁਰੂ ਮਹਾਰਾਜ ਦੀ ਜਦੋਂ ਤੂੰ ਸੇਵਾ ਕਰਦਾ ਉਹਦੇ ਵਾਸਤੇ ਬਣੇ ਹੋਏ ਨੇ ਵੀ ਕਿਸ ਤਰ੍ਹਾਂ ਤੂੰ ਸਹਿਜ ਮਹਿਸੂਸ ਕਰਦਾ। ਹੁਣ ਤੇਰੇ ਉੱਤੇ ਦੀ ਸ੍ਰੀ ਸਾਹਿਬ ਪਾਇਆ, ਕਦੇ ਤੂੰ ਪੱਕਾ ਸਿੱਖ ਨਹੀਂ ਬਣ ਜਾਣਾ। ਜਿਹਨੇ ਪੱਕਾ ਬਣਨਾ ਨਾ, ਉਹ ਤਾਂ ਭਾਵੇਂ ਪਾਵੇ ਵੀ ਨਾ, ਪਰ ਕੰਮ ਉਹਨੇ ਸਾਰੇ ਉਹ ਕਰਨੇ ਆ ਜਿਹੜੇ ਉਸ ਸ੍ਰੀ ਸਾਹਿਬ ਦੇ ਤਾਲੁਕ ਸੰਬੰਧਿਤ ਹੈ, ਜਿਹੜਾ ਉਹ ਗਿਆਨ ਦਿੰਦੀ ਹੈ। ਕਿ ਆਪਾਂ ਸੋਚਦੇ ਆ ਵੀ ਸਾਡੇ ਕਕਾਰ ਹੋਣੇ ਚਾਹੀਦੇ ਆ, ਕਦੇ ਸੋਚਿਆ ਨਹੀਂ ਵੀ ਸੰਸਕਾਰ ਤਾਂ ਜ਼ਰੂਰੀ ਇਹਦੇ ਨਾਲ ਨੇ, ਵੀ ਇਹਦੇ ਬਗੈਰ ਤਾਂ ਇਹਦੀ ਕੋਈ ਵੈਲਿਊ ਹੀ ਨਹੀਂ ਹੈ। ਵੀ ਸੰਸਕਾਰ ਹੀ ਨਹੀਂ ਜੇ ਤੁਹਾਡੇ ਵਿੱਚ, ਧਰਮ ਦੇ ਅਸੂਲ ਨਹੀਂ ਹੈ, ਧਰਮ ਦੇ ਮਾਰਗ ਤੇ ਨਹੀਂ ਚੱਲਦੇ, ਇਹਨਾਂ ਦਾ ਕੋਈ ਕੰਮ ਨਹੀਂ ਹੈ। ਇਸ ਨੇ ਤੈਨੂੰ ਕਿਤੇ ਨਹੀਂ ਬਚਾਉਣਾ, ਉਲਟਾ ਤੈਨੂੰ ਡੁਬੋ ਦੇਣਾ। ਕਿ ਤੂੰ ਇਹਦੇ ਨਾਲ ਭਾਈ ਜੋ ਸਿੱਖਣਾ ਸੀ ਉਹ ਨਹੀਂ ਲਿਆ, ਉਲਟਾ ਪਾਪ ਲੱਦ ਲਏ ਹੈ, ਪਾਪ ਕਮਾ ਲਏ ਹੈ, ਕਿ ਤੂੰ ਪਾਪ ਕਮਾ ਲਏ ਹੈ। ਹੁਣ ਜੋ ਰੱਬ ਦੇ ਪਿਆਰਿਆਂ ਦੀ ਗੱਲ ਕੀਤੀ ਹੈ ਕਿ ਜਿਹੜਾ ਆਪਣਾ ਸਮਾਂ ਹੈ, ਆਪਾਂ ਦਾ ਘੜੀ ਦੋ ਘੜੀ, ਇਹ ਤਾਂ ਭਗਤ ਕਬੀਰ ਜੀ ਮਹਾਰਾਜ ਕਹਿੰਦੇ ਆ, ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਕਿ ਪ੍ਰਮਾਤਮਾ ਦਾ ਜਿੰਨਾ ਵੀ ਸਮਾਂ ਅਸੀਂ ਲਾਇਆ ਰੱਬ ਦੇ ਘਰ ਵੱਲ, ਕਿ ਪ੍ਰਮਾਤਮਾ ਨੂੰ ਨਾਮ ਜਪਣ 'ਚ ਸਮਾਂ ਬਤੀਤ ਕਰ ਲਿਆ, ਕਿੰਨਾ ਸਮਾਂ? ਕਹਿੰਦੇ ਇੱਕ ਘੜੀ ਨਹੀਂ ਸਮਾਂ ਲੱਗਿਆ, ਅੱਧੀ ਘੜੀ ਹੋ ਗਿਆ। ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਅੱਧੀ ਨਾਲੋਂ ਅੱਧੀ, ਉਸ ਤੋਂ ਵੀ ਅੱਧੀ, ਇੰਨਾ ਕੁ ਸਮਾਂ ਵੀ ਜੇ ਤੂੰ ਇੰਨਾ ਕੁ ਸਮਾਂ ਵੀ ਤੂੰ ਗੁਰੂ ਦੇ ਲੇਖੇ ਲਾ ਦਿੱਤਾ ਨਾ, ਉਹਦਾ ਨਾਮ ਜਪਣ ਚ, ਉਹਦੇ ਹੁਕਮ ਨੂੰ ਮੰਨਣ ਚ ਲਾ ਦਿੱਤਾ ਨਾ, ਪਾਤਸ਼ਾਹ ਕਹਿੰਦੇ ਉਹ ਵੀ ਤੇਰਾ ਸਫਲ ਹੋਣਾ ਵਾ। ਜੋ ਕੀਨੇ ਸੋ ਲਾਭ, ਜੋ ਧਰਮ ਦਾ ਕੰਮ ਜਿੰਨਾ ਕੁ ਵੀ ਕਰੋਗੇ ਇਹਦਾ ਭਾਈ ਫਾਇਦਾ ਹੀ ਫਾਇਦਾ, ਫਲ ਇਹ ਹੋਣਾ ਵਾ। ਜੇ ਉਸ ਪਦਵੀ ਤੱਕ ਪਹੁੰਚਣਾ ਹੈ ਜਿੱਥੇ ਆ ਕੇ ਅਕਾਲ ਪੁਰਖ ਇਹ ਗੱਲ ਕਹਿ ਦਿੰਦਾ ਵੀ ਤੇਰੀ ਨਾਮ ਕਮਾਈ, ਤੇਰੀ ਭਗਤੀ, ਇਹਦੀ ਕੀਮਤ ਨਹੀਂ ਕੋਈ ਵੀ। ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਸਾਰੇ ਖੰਡਾਂ ਬ੍ਰਹਿਮੰਡਾਂ ਦਾ ਕਰਤਾ, ਹਰ ਇੱਕ ਆਤਮਾ ਨੂੰ ਸਜਾਉਣ ਵਾਲਾ, ਬਣਾਉਣ ਵਾਲਾ, ਵੀ ਸਭ ਕੁਝ ਉਸਦਾ ਹੀ ਹੈ, ਉਸ ਵਾਹਿਗੁਰੂ ਦਾ ਬਣਾਇਆ ਹੋਇਆ ਨਾ। ਪਰ ਕਹਿ ਦਿੰਦਾ ਵਾਹਿਗੁਰੂ ਕਿ ਭਗਤ ਨੂੰ, ਆਪਣੇ ਸੱਚੇ ਭਗਤ ਨੂੰ, ਜੋ ਅਸਲ ਦੇ ਵਿੱਚ ਭਗਤ ਹੈ, ਜੋ ਅਸਲ ਰੱਬ ਦਾ ਪਿਆਰਾ, ਇੰਨੀ ਸ੍ਰਿਸ਼ਟੀਆਂ ਨੂੰ ਸਾਜਣ ਵਾਲਾ, ਪਲ ਪਲ ਵਿੱਚ ਪਤਾ ਨਹੀਂ ਕਿੰਨੀਆਂ ਲੱਖਾਂ ਸ੍ਰਿਸ਼ਟੀਆਂ ਸਾਜਦਾ ਵਾਹਿਗੁਰੂ, ਪਰ ਭਗਤ ਅੱਗੇ, ਜਿਹੜੇ ਰੱਬ ਦਾ ਭਗਤ ਹੁੰਦੇ ਆ ਨਾ, ਉਹਨਾਂ ਅੱਗੇ ਹੱਥ ਜੋੜ ਕੇ ਕਹਿੰਦਾ, ਨਹੀਂ ਵੀ ਤੇਰੇ ਵਾਸਤੇ ਮੇਰੇ ਕੋਲ ਕੁਝ ਵੀ ਨਹੀਂ ਕਿ ਮੈਂ ਤੇਰੀ ਕੋਈ ਕੀਮਤ ਅਦਾ ਕਰ ਸਕਾਂ। ਹੁਣ ਇੱਕੋ ਇੱਕ ਆ ਵੀ ਤੇਰੀ ਭਗਤੀ ਦਾ, ਤੇਰੇ ਪ੍ਰੇਮ ਦਾ ਮੁੱਲ ਇਹ ਹੀ ਹੈ ਕਿ ਤੂੰ ਮੇਰਾ ਰੂਪ ਬਣ ਜਾ। ਹਰ ਕਾ ਸੇਵਕ ਹਰਿ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹ। ਪਾਤਸ਼ਾਹ ਕਹਿੰਦੇ ਆ, ਰੱਬ ਦਾ ਭਗਤ ਰੱਬ ਵਰਗਾ ਹੀ ਬਣ ਜਾਂਦਾ। ਇੱਥੇ ਬੜੇ ਕਿੰਤੂ ਪਰੰਤੂ ਹੁੰਦੇ ਆ ਕਿ ਅਗਿਆਨਤਾ ਡੁੱਬੇ ਹੋਏ ਆ, ਪਤਾ ਕੁਝ ਵੀ ਨਹੀਂ ਹੁੰਦਾ। ਬਸ ਜਿੱਧਰ ਨੂੰ ਦੋ ਕੁ ਬੰਦਿਆਂ ਨੇ ਕਹਿਤਾ, ਸੁਣ ਲਿਆ ਗੱਲਾਂ, ਤੁਰ ਪਏ। ਕਿ ਜਿੰਨੇ ਵੀ ਭਗਤ ਨੇ, ਰੱਬ ਦੇ ਪਿਆਰੇ ਨੇ, ਉਹ ਰੱਬ ਦਾ ਰੂਪ ਹੋ ਜਾਂਦੇ ਆ, ਉਹ ਖੁਦ ਅਕਾਲ ਪੁਰਖ ਬਣ ਜਾਂਦੇ ਆ। ਬਾਣੀ ਕਹਿੰਦੀ ਹੈ ਨਾ। ਹੁਣ ਇੱਥੇ ਕਈ ਭਗਤਾਂ ਦੇ ਨਾਂ ਦੇ ਅੱਗੇ, ਭਾਵੇਂ ਤੁਸੀਂ ਲਾਓ ਨਾ ਲਾਓ ਨਾਮ ਅੱਗੇ ਕੁਝ ਵੀ, ਪਰ ਜੋ ਉਹਨਾਂ ਦੀ ਪਹੁੰਚ ਅਵਸਥਾ ਜਿੱਥੇ ਤੱਕ ਹੈ, ਉੱਥੇ ਤੱਕ ਤੁਸੀਂ ਪਹੁੰਚ ਨਹੀਂ ਸਕਦੇ। ਕਿ ਭਗਤਾਂ ਦੇ ਨਾਮ ਦੇ ਅੱਗੇ ਸਤਿਗੁਰ ਲਾ ਦੇਣਾ, ਗੁਰੂ ਕਹਿ ਦੇਣਾ, ਗੁਰੂ ਤੋਂ ਭਾਵ ਕੀ ਹੈ? ਜਿੱਦਾਂ ਤੈਨੂੰ ਸਮਝ ਆ ਗਈ ਕਿ ਜੋ ਭਾਈ ਤੈਨੂੰ ਗਿਆਨ ਦਿੰਦਾ ਕਿਸੇ ਵੀ ਕਿਸਮ ਦਾ, ਚਾਹੇ ਸੰਸਾਰਕ ਗਿਆਨ ਹੋਵੇ, ਆਮ ਹੀ ਗੱਲ ਕਹਿ ਦੇਣਾ ਨਾ, ਸਕੂਲ 'ਚ ਬੱਚੇ ਪੜ੍ਹਦੇ ਆ, ਬੱਚੇ ਉਸ ਨੂੰ ਟੀਚਰ ਕਹਿੰਦੇ ਆ, ਅਧਿਆਪਕ ਕਹਿੰਦੇ ਆ। ਤੇ ਆਮ ਜੋ ਆਪਾਂ ਗੱਲ ਕਹਿੰਦੇ ਆ ਧਾਰਮਿਕ ਅਵਸਥਾ ਵਿੱਚ, ਕਿ ਧਾਰਮਿਕ ਸੰਸਾਰ ਵਿੱਚ ਆਪਾਂ ਗੁਰੂ ਕਹਿ ਦਿੰਦੇ ਆ ਵੀ ਤੇਰਾ ਗੁਰੂ ਉਸਤਾਦ ਕੌਣ ਸੀ ਭਾਈ, ਜਿੱਥੋਂ ਤੂੰ ਕਥਾ ਸਿੱਖੀ, ਕੀਰਤਨ ਸਿੱਖਿਆ, ਪਾਠ ਸਿੱਖਿਆ, ਆਮ ਹੀ ਗੱਲ ਕਹਿ ਦਿੰਦੇ ਆ ਨਾ। ਹੁਣ ਉਸੇ ਤਰ੍ਹਾਂ ਹੀ ਭਾਈ ਜੋ ਸਾਨੂੰ ਧਰਮ ਦਾ ਗਿਆਨ ਦਿੰਦਾ, ਜੋ ਵੀ ਸਾਨੂੰ ਅਕਾਲ ਪੁਰਖ ਦਾ ਗਿਆਨ ਦਿੰਦਾ ਜਾਂ ਦੇ ਕੇ ਗਿਆ, ਉਹ ਸਾਰੇ ਸਾਡੇ ਗੁਰੂ ਹੈ। ਕਿ 10 ਪਾਤਸ਼ਾਹਾਂ ਦੇ ਹੁਕਮ ਦੇ ਅੱਗੇ ਨਹੀਂ ਚੱਲਣਾ, ਕਿ 10 ਪਾਤਸ਼ਾਹਾਂ ਦਾ ਜੋ ਹੁਕਮ ਹੈ ਨਾ, ਉਸ ਨੂੰ ਨਹੀਂ ਮੰਨਣਾ।
ਪਰ ਉਹਨਾਂ ਦੇ ਨਾਮ ਦੇ ਕਹਿੰਦੇ ਅੱਗੇ ਜੋ ਗੁਰੂ ਸ਼ਬਦ ਲੱਗਿਆ ਨਾ, ਕੋਈ ਹੋਰ ਨਹੀਂ ਇਸਤੇਮਾਲ ਕਰ ਸਕਦਾ। ਗੁਰੂ ਸਾਹਿਬਾਨਾਂ ਨੇ ਗਿਆਨ ਦਿੱਤਾ, ਜਿੰਨੇ ਸੰਤ ਭਗਤ ਨੇ ਇਹ ਗਿਆਨ ਦੇ ਰਹੇ, ਇਹ ਵੀ ਗੁਰੂ ਨੇ। ਕਿਉਂ ਨਹੀਂ ਨਾਮ ਲੱਗ ਸਕਦਾ ਇਹਨਾਂ ਅੱਗੇ ਬਈ? ਵਿੱਦਿਆ ਪੜ੍ਹੀ ਨਹੀਂ ਹੈ, ਗੁਰਬਾਣੀ ਦਾ ਇੱਕ ਅੱਖਰ ਨਹੀਂ ਪਤਾ, ਗੱਲਾਂ ਕਰਦਾ ਕਿੱਡੀਆਂ ਕਿੱਡੀਆਂ ਕਿ ਭਗਤਾਂ ਦੇ ਨਾਮ ਅੱਗੇ ਗੁਰੂ ਸ਼ਬਦ ਨਹੀਂ ਲਾਉਣਾ, ਗੁਰ ਸਤਿਗੁਰ ਨਹੀਂ ਕਹਿਣਾ। ਕਿਉਂ ਨਹੀਂ ਕਹਿਣਾ? ਵਜ੍ਹਾ ਦੱਸੋ ਵੀ। ਕੀ ਉਹ ਗਿਆਨ ਨਹੀਂ ਦਿੰਦੇ? ਉਹ ਖੁਦ ਪ੍ਰਮਾਤਮਾ ਬਣ ਗਏ, ਪ੍ਰਮਾਤਮਾ ਨਾਲੋਂ ਵੱਡੀ ਕੋਈ ਸ਼ਕਤੀ ਨਹੀਂ ਹੈ ਕਿ ਜਿੰਨੇ ਵੀ ਸੰਤ ਭਗਤ ਅਸੀਂ ਗੁਰੂ ਪਾਤਸ਼ਾਹ ਦੀ ਬਾਣੀ ਵਿੱਚ ਨਾਮ ਦਰਜ ਨੇ, ਇਹ ਤਾਂ 15 ਕਹਿਣਾ, ਪਤਾ ਨਹੀਂ ਕਿੰਨੇ ਭਗਤ ਹੋਣੇ।